Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੋ ਵੀ ਹੱਡ ਬੀਤੀ ਅਸੀਂ ਤੁਹਾਨੂੰ ਸੁਣਾਉਂਦੇ ਹਾਂ, ਇਹ ਹੱਡ ਬੀਤੀਆਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਬੀਤੀਆਂ ਹੋਈਆਂ ਹੁੰਦੀਆਂ ਨੇ। ਜਦੋਂ ਵੀ ਅਸੀਂ ਕੋਈ ਵੀ ਹੱਡ ਬੀਤੀ ਤੁਹਾਨੂੰ ਸੁਣਾਉਂਦੇ ਹਾਂ, ਇਹ ਜਦੋਂ ਅਸੀਂ ਸੁਣਾਉਂਦੇ ਹਾਂ ਨਾ, ਸਾਡੇ ਮਨ ਨੂੰ ਛੂਹੀ ਹੁੰਦੀ ਹੈ। ਕਹਿੰਦੇ ਨੇ ਕਿ ਨਾ ਜਦੋਂ ਕੋਈ ਵੀ ਬੰਦਾ ਸਾਥ ਨਾ ਦੇਵੇ ਨਾ, ਤਾਂ ਪਰਮਾਤਮਾ 'ਤੇ ਭਰੋਸਾ ਕਰਨਾ ਚਾਹੀਦਾ, ਕਿਉਂਕਿ ਉਹ ਪਰਮਾਤਮਾ ਉਹ ਸਿਰਜਣਹਾਰ ਹੈ। ਉਹ ਸਾਨੂੰ ਮਤਲਬ ਸਹੀ ਰਾਸਤਾ ਦਿਖਾਉਂਦੇ ਨੇ ਜਦੋਂ ਅਸੀਂ ਭਟਕ ਜਾਂਦੇ ਹਾਂ। ਅਤੇ ਜਦੋਂ ਮਨ ਭਟਕ ਜਾਂਦਾ ਹੈ ਨਾ ਖਾਲਸਾ ਜੀ, ਤਾਂ ਉਹ ਸਾਡੇ ਕਾਬੂ 'ਚ ਨਹੀਂ ਰਹਿੰਦਾ। ਉਹਨੂੰ ਸਿਰਫ ਪਰਮਾਤਮਾ ਦੀ ਬਾਣੀ ਹੀ ਕਾਬੂ ਕਰ ਸਕਦੀ ਹੈ। ਉਸ ਮਨ ਨੂੰ ਸਿਰਫ ਪਰਮਾਤਮਾ ਦੀ ਬਾਣੀ ਹੀ ਟਿਕਾ ਸਕਦੀ ਹੈ। ਜੇ ਬਾਣੀ ਨਾਲ ਮਨ ਟਿਕ ਜਾਵੇ, ਇੱਕ ਚਿੱਤ ਹੋ ਜਾਵੇ, ਤੇ ਸਾਡਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਜੇ ਸਾਡੇ 'ਤੇ ਕੋਈ ਮੁਸੀਬਤ ਵੀ ਆ ਜਾਵੇ ਨਾ ਖਾਲਸਾ ਜੀ, ਘਬਰਾਇਆ ਨਾ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਅੱਗੇ ਬੇਨਤੀ ਜੋਦੜੀ ਕਰਿਆ ਕਰੋ। ਤੁਹਾਡੀ ਹਰ ਇੱਕ ਇੱਛਾ ਉੱਥੇ ਕਬੂਲ ਹੋਏਗੀ। ਤੁਹਾਡੀ ਕੀਤੀ ਹੋਈ ਹਰ ਇੱਕ ਅਰਦਾਸ ਇੱਥੇ ਕਬੂਲ ਹੋਏਗੀ। ਤੁਹਾਡੇ ਦੁਆਰਾ ਅਰਦਾਸ ਜੋ ਕਿ ਪਰਮਾਤਮਾ ਤੱਕ ਪਹੁੰਚਾਈ ਜਾਏਗੀ, ਤਾਂ ਕਿ ਤੁਹਾਡੀ ਅਰਦਾਸ ਜਲਦੀ ਤੋਂ ਜਲਦੀ ਕਬੂਲ ਹੋ ਜੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਤੇ ਹੋਣ ਵਾਲੀਆਂ ਘਟਨਾਵਾਂ ਕਈ ਇਹੋ ਜਿਹੀਆਂ ਵੀ ਨੇ ਜੋ ਬਹੁਤ ਦੁਖਦਾਇਕ ਵੀ ਨੇ, ਅਤੇ ਕਈ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਨਾਲ ਕਈਆਂ ਦੇ ਲੱਖਾਂ ਕਰੋੜਾਂ ਦੇ ਕਰਜ਼ੇ ਉਤਰੇ, ਕਈਆਂ ਦੇ ਕਾਰਜ ਜੋ 15-15 ਸਾਲ ਤੋਂ ਰੁਕੇ ਹੋਏ ਸਨ, ਉਹ ਵੀ ਪੂਰੇ ਹੋਏ। ਖਾਲਸਾ ਜੀ, ਇਹ ਮਨ 'ਚ ਸੱਚੀ ਸ਼ਰਧਾ ਹੈ ਨਾ, ਬੰਦੇ ਦਾ ਵਿਸ਼ਵਾਸ ਹੈ ਕਿ ਮੇਰਾ Waheguru ਮੇਰੀ ਪਿੱਠ ਨਹੀਂ ਲੱਗਣ ਦੇਗਾ। ਇਸ ਤਰ੍ਹਾਂ ਖਾਲਸਾ ਜੀ, ਇਹ ਕਥਾ ਇੱਕ ਭੈਣ ਦੀ ਹੈ ਜੋ ਕਿ ਦੱਸਦੇ ਨੇ ਕਿ ਉਹਨਾਂ ਦੇ ਹਸਬੈਂਡ, ਪਹਿਲਾਂ ਉਹਨਾਂ ਦੀ ਇੱਕ ਫੈਕਟਰੀ ਹੁੰਦੀ ਸੀ ਅਤੇ ਘਰ ਬਾਰ ਕੰਮ ਕਾਜ ਬਹੁਤ ਵਧੀਆ ਚੱਲਦਾ ਸੀ। ਅਤੇ ਕਈ ਵੇਲੇ ਬੰਦਾ ਇਹੋ ਜਿਹੀ ਕੋਈ ਗਲਤੀ ਕਰ ਬੈਠਦਾ ਹੈ ਜਿਹਦੇ ਨਾਲ ਉਹਦੀ ਜ਼ਿੰਦਗੀ ਪੂਰੀ ਹੀ ਤਹਿਸ ਨਹਿਸ ਹੋ ਜਾਂਦੀ ਹੈ। ਗਲਤੀ ਵੀ ਬੰਦਾ ਖੁਦ ਕਰਦਾ ਹੈ, ਕਰਮ ਵੀ ਖੁਦ ਕਰਦਾ ਹੈ, ਦੋਸ਼ ਪਰਮਾਤਮਾ ਦੇ ਸਿਰ ਕਿ ਪਰਮਾਤਮਾ ਨੇ ਇੰਝ ਕਰਤਾ, ਪਹਿਲਾਂ ਅਸੀਂ ਇੱਦਾਂ ਸੀ, ਹੁਣ ਪਰਮਾਤਮਾ ਨੇ ਇੰਝ ਕਰਤਾ। ਦੇਖੋ ਕਰਮ, ਜਿੱਦਾਂ ਤੁਸੀਂ ਤੁਰਦੇ ਹੋ, ਸਾਹਮਣੇ ਰੋੜਾ ਪਿਆ ਹੈ, ਸਾਨੂੰ ਦਿਖ ਰਿਹਾ ਹੈ ਨਾ, ਅਸੀਂ ਜਾਣ ਕੇ ਉਸ ਰੋੜੇ 'ਤੇ ਚੜ੍ਹਾਂਗੇ, ਠੇਡਾ ਤਾਂ ਵੱਜੇਗਾ ਹੀ ਨਾ। ਸਾਹਮਣੇ ਵੇਖ ਕੇ ਵੀ ਅਸੀਂ ਇਹੋ ਜਿਹੀਆਂ ਕਈ ਚੀਜ਼ਾਂ ਕਰ ਦਿੰਦੇ ਹਾਂ। ਪਰਮਾਤਮਾ ਤਾਂ ਨਹੀਂ ਕਹਿੰਦਾ ਕਿ ਉਹ ਰੋੜਾ ਪਿਆ ਹੈ ਅਤੇ ਤੂੰ ਉਹਦੇ ਉੱਤੇ ਜਾਣ ਕੇ ਟੱਕਰ ਮਾਰ ਜਾਂ ਠੇਡਾ ਖਾ। ਪਰਮਾਤਮਾ ਦਾ ਤਾਂ ਇਹੋ ਜਿਹਾ ਕੋਈ ਰਵੱਈਆ ਹੀ ਨਹੀਂ ਹੁੰਦਾ। ਬੰਦਾ ਆਪਣੇ ਆਪ ਨੂੰ ਸੁਧਾਰ ਨਹੀਂ ਸਕਦਾ, ਪਰ ਦੋਸ਼ ਦੂਸਰਿਆਂ 'ਤੇ ਕੱਢ ਦਿੰਦਾ ਹੈ।
ਕਰਮ ਜਾਂ ਸਮਝ ਲਓ ਬੰਦੇ ਦੇ ਵਿੱਚ ਨੁਕਸ ਆਪਣੇ 'ਚ ਹੁੰਦਾ ਹੈ, ਦੋਸ਼ ਦੂਜਿਆਂ 'ਤੇ ਕੱਢ ਦਿੰਦਾ ਹੈ। ਕਈ ਬੰਦੇ ਇਹੋ ਜਿਹੇ ਮਨਮੁਖ ਹੁੰਦੇ ਹਨ, ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਕਦੇ ਅਹਿਸਾਸ ਨਹੀਂ ਹੁੰਦਾ, ਜਿਨ੍ਹਾਂ ਨੂੰ ਕਦੀ ਇਹ ਨਹੀਂ ਲੱਗਦਾ ਕਿ ਅਸੀਂ ਵੀ ਗਲਤ ਹੋ ਸਕਦੇ ਹਾਂ। ਨਹੀਂ, ਇੰਨਾ ਹੰਕਾਰ ਹੋ ਜਾਂਦਾ ਹੈ ਨਾ ਆਪਣੇ ਉੱਤੇ ਵੀ, ਇੰਨਾ ਹੰਕਾਰ ਵੀ ਦੂਜੇ ਬੰਦੇ ਦੀ ਬੁਰਾਈ ਕਰਨ ਨੂੰ 5 ਮਿੰਟ ਵੀ ਨਹੀਂ ਲਾਉਂਦੇ, ਚਾਹੇ ਉਹ ਬੰਦਾ ਕਿੰਨਾ ਵੀ ਸੱਚ ਹੋ ਜੇ, ਕਿੰਨਾ ਵੀ ਵਧੀਆ ਹੋਵੇ, ਚਾਹੇ ਕਿਵੇਂ ਵੀ। ਇਹੋ ਜਿਹੇ ਇਨਸਾਨ ਵੀ ਦੁਨੀਆ 'ਤੇ ਨੇ, ਇਹੋ ਜਿਹੇ ਇਨਸਾਨ ਅੱਜ ਕੱਲ੍ਹ ਘਰਾਂ ਘਰਾਂ ਦੇ ਵਿੱਚ ਨੇ ਕਿ ਦੂਸਰੇ ਦੀ ਗਲਤੀ ਕੱਢੋ, ਦੂਸਰੇ ਨੂੰ ਨੀਚਾ ਦਿਖਾਉਣਾ, ਆਪਣੇ ਆਪ ਨੂੰ ਉੱਚਾ। ਤੇਰ ਮੇਰ ਕਰਨੀ ਧੀ ਪੁੱਤਰ ਵਿੱਚ, ਨੂੰਹ ਧੀ ਵਿੱਚ। ਖਾਲਸਾ ਜੀ, ਇਹ ਨਹੀਂ ਸਾਨੂੰ ਕਰਨਾ ਚਾਹੀਦਾ, ਕਿਉਂਕਿ ਸਭ ਤੋਂ ਵੱਡਾ ਇਹ ਦੁੱਖ ਹੁੰਦਾ, ਦੇਖੋ ਕਿ ਧੀ, ਕਿਸੇ ਦੀ ਧੀ ਆਪਣੇ ਘਰ ਨੂੰਹ ਬਣ ਕੇ ਆਈ ਹੈ, ਠੀਕ ਹੈ, ਉਹਦਾ ਅਦਬ ਸਤਿਕਾਰ ਕਰੋ। ਜੇ ਤੁਸੀਂ ਉਸਨੂੰ ਪਿਆਰ ਕਰੋਗੇ, ਉਹ ਤੁਹਾਨੂੰ ਮਾਂ ਸਮਝੇਗੀ। ਇਸ ਤਰ੍ਹਾਂ ਖਾਲਸਾ ਜੀ, ਉਹ ਭੈਣ ਕਹਿੰਦੇ ਕਿ ਅਸੀਂ ਬਹੁਤ ਅਮੀਰ ਸੀ, ਬਾਅਦ 'ਚ ਉਹਦੇ ਘਰਦਿਆਂ ਨੇ ਮਤਲਬ ਇਹੋ ਜਿਹਾ ਕੁਝ ਵਾਪਰਿਆ ਉਹਨਾਂ ਦੇ ਨਾਲ ਕਿ ਕਿਸੇ ਨੇ ਕੀ ਕੀਤਾ ਅਤੇ ਉਹਨਾਂ ਦੇ ਘਰ ਵਾਲੇ ਦੇ ਸੱਟਾ ਖੇਡਣ ਲੱਗ ਗਿਆ, ਲਾਟਰੀਆਂ ਪਾਉਣ ਲੱਗ ਗਿਆ। ਇਹਦੇ ਨਾਲ ਉਹਨਾਂ ਦਾ ਬਿਜ਼ਨਸ ਇੰਨਾ ਨੀਚੇ ਚਲਾ ਗਿਆ, ਇੰਨਾ ਡਾਊਨ ਹੋ ਗਿਆ। ਅਤੇ ਜਿਹੜੀ ਕਹਿੰਦੇ ਉਹਨਾਂ ਦੇ ਮਾਤਾ ਜੀ ਸੀ ਨਾ, ਸਾਸੂ ਮਾਂ ਯਾਨੀ ਕਿ, ਉਹ ਨਾ ਉਹਨਾਂ 'ਤੇ ਬਹੁਤ ਕਹਿੰਦੇ ਕਿ ਤੇਰੇ ਪੈਰ ਮਾੜੇ ਨੇ, ਤੂੰ ਜਦੋਂ ਦੀ ਆਈ ਏਂ ਘਰ ਹੀ ਡੋਬਤਾ, ਤੂੰ ਹੀ ਚੰਗੀ ਨਹੀਂ ਹੈ। ਦੇਖੋ, ਕਿਸੇ ਨੂੰ ਦੁੱਖ ਪਹੁੰਚਾ ਕੇ ਅਸੀਂ ਆਪਣਾ ਕੋਈ ਸੀਸ ਤਾਜ ਮਹਿਲ ਨਹੀਂ ਖੜ੍ਹਾ ਕਰ ਸਕਦੇ। ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੀਦਾ। ਕਿਸੇ ਦੀ ਧੀ ਨੂੰ ਦੁਖੀ ਕਰਕੇ ਅਸੀਂ ਕਿਵੇਂ ਕਹਿ ਲਾਂਗੇ ਕਿ ਅਸੀਂ ਖੁਸ਼ ਹਾਂ, ਅਸੀਂ ਬਹੁਤ ਚੰਗੇ ਬੰਦੇ ਹਾਂ? ਸਵੇਰੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਬਾਅਦ ਵਿੱਚ ਆ ਕੇ ਘਰੇ ਕਲੇਸ਼, ਦੂਜੇ ਦੀ ਗੱਲ ਨਹੀਂ ਸੁਣਨੀ, ਦੂਜੇ ਨੂੰ ਨੀਚਾ ਦਿਖਾਉਣਾ। ਇਹ ਵੀ ਗੱਲਾਂ ਬਹੁਤ ਮਾੜੀਆਂ ਹੁੰਦੀਆਂ ਨੇ ਖਾਲਸਾ ਜੀ। ਕਈ ਭੈਣਾਂ ਇਹੋ ਜਿਹੀਆਂ ਨੇ ਜੋ ਦੱਸਦੀਆਂ ਨੇ ਕਿ ਸਹੁਰੇ ਪਰਿਵਾਰ ਵਾਲੇ ਬੜੇ ਤੰਗ ਕਰਦੇ ਨੇ। ਕਈ ਇਹੋ ਜਿਹੀਆਂ ਨੇ ਕਿ ਕਿੰਨੇ ਕਿੰਨੇ ਹਾਦਸੇ ਉਹਨਾਂ ਨਾਲ ਵਾਪਰ ਜਾਂਦੇ ਨੇ ਘਰ ਵਿੱਚ, ਪਰ ਕਹਿੰਦੇ ਨੇ ਕਿ ਮਾਂ ਬਾਪ ਦੀ ਆਗਿਆਕਾਰੀ ਬਣ ਕੇ ਹੀ ਰਹਿਣਾ ਹੈ। ਅਤੇ ਇਸ ਕਰਕੇ ਚਲੋ ਕੁੜੀਆਂ ਦਾ ਜੀਵਨ ਇੱਦਾਂ ਦਾ ਹੀ ਹੁੰਦਾ ਹੈ। ਉਹ ਭੈਣ ਕਹਿੰਦੇ ਮੈਂ ਬਹੁਤ ਬਰਦਾਸ਼ਤ ਕੀਤਾ, ਬਹੁਤ ਜ਼ਿਆਦਾ ਬਰਦਾਸ਼ਤ ਕੀਤਾ। ਕਹਿੰਦੇ 10 ਸਾਲ ਤੱਕ ਮੇਰੀ ਹਾਲਤ ਇਹੋ ਜਿਹੀ ਹੋ ਗਈ ਕਿ ਮੈਂ ਪਾਗਲ ਜਿਹੀ ਹੋ ਗਈ। ਜਦੋਂ ਮੈਨੂੰ ਕਿਸੇ ਨੇ ਹਸਾ ਦੇਣਾ ਨਾ, ਐਵੇਂ ਲੱਗਣਾ ਕਿ ਉਹ ਦਿਨ ਦਿਨ ਸੀ, ਅਤੇ ਨਹੀਂ ਤਾਂ ਸਾਰਾ ਹੀ ਦਿਨ ਰੋਂਦਿਆਂ ਹੀ ਲੰਘ ਜਾਂਦਾ ਸੀ। ਜਦੋਂ ਖਾਣ ਬੈਠਣਾ ਉਸ ਟਾਈਮ 'ਤੇ ਤਾਨੇ, ਜਦੋਂ ਲੰਮੇ ਪੈਣਾ ਬੈਠਣਾ ਉਸ ਟਾਈਮ 'ਤੇ ਤਾਨੇ, ਜਦੋਂ ਕੋਈ ਕੰਮ ਵੀ ਕਰਦੇ ਹੋਣਾ ਤਾਂ ਵੀ ਤਾਨੇ। ਤਾਨੇ ਮਿਹਣਿਆਂ ਦੀ ਜ਼ਿੰਦਗੀ ਬਣ ਗਈ ਸੀ। ਬੱਚੇ ਵੀ ਭੈਣ ਕਹਿੰਦੇ ਮੇਰੇ ਦੋ ਸੀ ਅਤੇ ਚਲੋ ਜ਼ਿੰਦਗੀ 'ਚ ਦੁੱਖ ਆ ਹੀ ਗਿਆ ਹੈ ਤਾਂ ਭੋਗਣਾ ਹੀ ਪੈਣਾ ਹੈ, ਦੁੱਖ ਤੋਂ ਨੱਠਿਆ ਨਹੀਂ ਜਾ ਸਕਦਾ। ਅਤੇ ਚਲੋ ਕਹਿੰਦੇ ਦੁੱਖ ਨੂੰ ਵੀ ਨਾ ਜੇ ਹੱਸ ਕੇ ਗੁਜ਼ਾਰ ਲਈਏ, ਚਲੋ ਦੁੱਖ ਬਰਦਾਸ਼ਤ ਕਰੋ, ਜੋ ਹੁਣ ਕਿਸਮਤ 'ਚ ਲਿਖਿਆ ਹੈ, ਜੋ ਤੁਹਾਡੀ ਹੁਣ ਕਿਸਮਤ ਤੁਹਾਡੇ ਨਾਲ ਕਰ ਰਹੀ ਹੈ, ਤੁਹਾਡੇ ਆਪਣੇ ਕਰਮਾਂ ਦਾ ਹੀ ਫਲ ਹੈ। ਕਹਿੰਦੇ ਕਿ ਐਵੇਂ ਹੀ ਕਹਿੰਦੇ ਉਹ ਭੈਣ ਕਹਿੰਦੇ ਮੈਂ ਦਿਨ ਝੁਰਦੇ ਰਹਿਣਾ, ਸਾਰਾ ਦਿਨ ਘਰੇ ਝੁਰਦੇ ਰਹਿਣਾ, ਦੁਖੀ ਹੋਣਾ, ਕੋਈ ਹੱਲ ਨਾ ਲੱਭਣਾ। ਇੱਕ ਦਿਨ ਥੱਕ ਹਾਰ ਕੇ ਉਹ ਭੈਣ ਕਹਿੰਦੇ ਕਿ ਮੈਂ ਸੋਚਦੀ ਹਾਂ ਕਿਉਂ ਨਾ ਮੈਂ ਗੁਰਦੁਆਰਾ ਸਾਹਿਬ ਜਾਇਆ ਕਰਾਂ। ਉਹ ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕੀਤਾ। ਗੁਰਦੁਆਰਾ ਸਾਹਿਬ ਜਾਣਾ ਕੀਤਾ, ਕਹਿੰਦੇ ਫਿਰ ਮੈਂ ਪਾਠ ਕਰਨਾ ਸ਼ੁਰੂ ਕਰ ਦਿੱਤੇ। ਘਰ ਦੇ ਵਿੱਚ ਮੈਂ ਗੁਟਕਾ ਸਾਹਿਬ ਨਾਲ ਪਾਠ ਕਰਦੀ, ਕਈ ਵੇਲੇ ਪਾਠ ਕਰਦੀ, ਸਵੇਰੇ ਸ਼ਾਮ ਪਾਠ ਕਰਦੀ, ਧੂਫ ਬੱਤੀ ਕਰਦੀ। ਚਲੋ ਮਨ ਨੂੰ ਥੋੜ੍ਹਾ ਸਕੂਨ ਮਿਲਦਾ, ਬਾਣੀ ਨਾਲ ਜੁੜਨਾ, ਬਾਣੀ ਨਾਲ ਵੀ ਪਰਮਾਤਮਾ ਹੀ ਸਾਨੂੰ ਜੋੜ ਸਕਦੇ ਨੇ। ਜੇ ਉਹਨਾਂ ਦੀ ਆਗਿਆ ਨਾ ਹੋਵੇ ਅਸੀਂ ਬਾਣੀ ਨਾਲ ਵੀ ਨਹੀਂ ਜੁੜ ਸਕਦੇ। ਅਸੀਂ ਇਹੋ ਜਿਹੇ ਬੇਮੁਖ ਵਿਅਕਤੀ ਹਾਂ, ਸਾਡੀ ਜ਼ਿੰਦਗੀ 'ਚ ਖੁਸ਼ੀ ਹੋਵੇ ਤਾਂ ਅਸੀਂ ਕਦੇ ਪਰਮਾਤਮਾ ਨੂੰ ਯਾਦ ਨਹੀਂ ਕਰਾਂਗੇ। ਸਾਡੀ ਜ਼ਿੰਦਗੀ 'ਚ ਦੁੱਖ ਆ ਜਾਵੇ ਨਾ, ਅਸੀਂ ਪਰਮਾਤਮਾ ਨੂੰ ਝੱਟ ਪਰਮਾਤਮਾ ਦੇ ਅੱਗੇ ਝੋਲੀ ਅੱਡ ਲੈਂਦੇ ਹਾਂ ਵੀ ਪਰਮਾਤਮਾ ਹੁਣ ਝੋਲੀ ਅੱਡ ਲਈਏ, ਹੁਣ ਇਹ 'ਚ ਖੁਸ਼ੀਆਂ ਪਾ ਦਿਓ। ਵੇਖੋ ਕਿੰਨੇ ਮਤਲਬੀ ਹਾਂ ਅਸੀਂ। ਜੇ ਮਤਲਬ ਪੈ ਗਿਆ ਅਤੇ ਗੁਰੂ ਨੂੰ ਯਾਦ ਕਰ ਲਿਆ, ਜੇ ਮਤਲਬ ਨਾ ਪਿਆ ਤਾਂ ਗੁਰੂ ਦਾ ਸ਼ੁਕਰਾਨਾ ਵੀ ਕਰਨਾ ਭੁੱਲ ਜਾਂਦੇ ਹਾਂ। ਉਹ ਭੈਣ ਕਹਿੰਦੇ ਜ਼ਿੰਦਗੀ ਦੇ ਵਿੱਚ ਨਾ ਬਹੁਤ ਦੁੱਖ ਤਕਲੀਫ ਰਹਿਣੇ, ਘਰ ਵਿੱਚ ਗਰੀਬੀ, ਘਰ ਵਿੱਚ ਕਲੇਸ਼ ਰਹਿਣਾ, ਬਹੁਤ ਦੁਖੀ ਰਹਿਣਾ ਅਤੇ ਕਿਤੇ ਆਉਣ ਜਾਣ ਦੀ ਵੀ ਆਜ਼ਾਦੀ ਨਾ ਹੋਣੀ, ਘਰੇ ਹੀ ਰਹਿਣਾ। ਘਰ ਵਾਲਾ ਵੀ ਇੰਨਾ ਚੰਗਾ ਨਹੀਂ ਸੀ, ਹਮੇਸ਼ਾ ਕੋਸਦੇ ਹੀ ਰਹਿਣਾ ਭੈਣ ਨੂੰ। ਚਲੋ ਕਹਿੰਦੇ ਕਿ ਪਰਮਾਤਮਾ ਦੇ ਲੜ ਲੱਗੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ। ਕਹਿੰਦੇ ਉਹਨਾਂ ਨੇ ਨਾ ਉਹਨਾਂ ਦੇ ਅੱਗੇ ਉਹਨਾਂ ਨੇ ਨਾ ਅਰਦਾਸ ਕੀਤੀ, YouTube ਤੋਂ ਦੇਖਿਆ, ਉਹਨਾਂ ਨੇ ਕਥਾਵਾਂ ਸੁਣੀਆਂ। ਉਹਨਾਂ ਨੇ ਸੋਚਿਆ ਕਿ ਪਰਮਾਤਮਾ ਸਭ ਦੇ ਬੇੜੇ ਪਾਰ ਕਰਦਾ ਹੈ, ਮੇਰੀ ਵੀ ਕਦੀ ਸੁਣੇਗਾ। ਪਰਮਾਤਮਾ ਨੇ ਰੂੜੀ ਦੀ ਵੀ ਸੁਣੀ ਸੀ 12 ਸਾਲਾਂ ਬਾਅਦ, ਮੇਰੀ ਵੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜ਼ਰੂਰ ਸੁਣਨਗੇ, ਮੇਰੀ ਵੀ ਘਰ ਵਿੱਚ ਖੁਸ਼ੀਆਂ ਜ਼ਰੂਰ ਦੇਣਗੇ, ਮੇਰੀ ਜ਼ਿੰਦਗੀ ਵਿੱਚ ਵੀ ਦੁੱਖ ਜ਼ਰੂਰ ਕੱਟਣਗੇ ਪਰਮਾਤਮਾ, ਮੈਂ ਕੋਈ ਇੰਨੀ ਮਾੜੀ ਨਹੀਂ ਸੱਚੇ ਪਿਤਾ ਪਰਮੇਸ਼ਵਰ। ਕਹਿੰਦੇ ਉਹ ਭੈਣ ਕਹਿੰਦੇ ਮੈਂ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਗੁਰਦੁਆਰਾ ਸਾਹਿਬ ਜਾਣਾ, ਪੰਜ ਬਾਣੀਆਂ ਦਾ ਪਾਠ ਕਰਨਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰਨਾ, ਕੀਰਤਨ ਸੋਹਿਲਾ ਕਰਨਾ। ਕਹਿੰਦੇ ਮੈਂ ਆਪਣੇ ਮਨ ਦੀ ਪੂਰੀ ਤਸੱਲੀ ਕਰਨੀ ਕਿ ਮੈਂ ਪਰਮਾਤਮਾ ਤੇਰੇ ਨਾਲ ਨਾ ਜੁੜੀ ਹਾਂ, ਤੇਰੇ ਨਾਮ ਦਾ ਸਹਾਰਾ ਲੈ ਕੇ ਮੈਨੂੰ ਜ਼ਿੰਦਗੀ ਜਿਊਣਾ ਦੱਸ ਦਿਓ ਪਰਮਾਤਮਾ, ਮੇਰੇ ਜੀਵਨ ਸਫਲ ਕਰ ਦਿਓ, ਮੇਰੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਭਰ ਦਿਓ। ਹੇ ਸੱਚੇ ਪਿਤਾ ਪਰਮੇਸ਼ਵਰ ਜੀ, ਮੇਰੇ ਘਰ ਬਾਰ ਸਾਰਾ ਸੁੱਖ ਸੰਪਰਦਾ ਨਾਲ ਭਰ ਦਿਓ।
ਕਹਿੰਦੇ ਕਿ ਫਿਰ ਵੀ ਸਾਡੇ ਘਰ ਦੇ ਹਾਲਾਤ, ਸਾਡੇ ਘਰ ਦੇ ਜੀਆਂ ਦਾ ਵਿਵਹਾਰ ਬਿਲਕੁਲ ਨਹੀਂ ਬਦਲਿਆ। ਉਹ ਜਿਵੇਂ ਦੇ ਸੀ ਨਾ, ਉੱਦਾਂ ਦੇ ਹੀ ਰਹੇ। ਇੰਨਾ ਮਤਲਬ ਕਹਿੰਦੇ ਭੈਣ ਬਹੁਤ ਟੋਰਚਰ ਕਰਨਾ, ਪਰੇਸ਼ਾਨ ਰਹਿਣਾ। ਕਹਿੰਦੇ ਪਰ ਮੈਂ ਪਰਮਾਤਮਾ ਦੇ ਲੜ ਲੱਗੀ ਹਾਂ, ਪਰਮਾਤਮਾ ਅੱਗੇ ਦੁਆ ਬੇਨਤੀ ਕਰਦੀ, ਪਰਮਾਤਮਾ ਦੇ ਅੱਗੇ ਜੋਦੜੀ ਕਰਦੀ ਕਿ ਪਰਮਾਤਮਾ ਤੂੰ ਮੇਰਾ ਪਾਲਣਹਾਰ ਹੈ, ਤੂੰ ਮੇਰਾ ਕਰਤਾ ਧਰਤਾ ਹੈ, ਤੂੰ ਮੇਰੇ ਅੰਗ ਸੰਗ ਰਹਿ ਪਰਮਾਤਮਾ। ਕਹਿੰਦੇ ਮੈਂ ਪਰਮਾਤਮਾ ਅੱਗੇ ਬੇਨਤੀ ਜੋਦੜੀ ਕਰਨੀ, ਸਵੇਰੇ ਸ਼ਾਮ ਪਰਮਾਤਮਾ ਅੱਗੇ ਅਰਦਾਸਾਂ ਕਰਨੀਆਂ, ਪਰਮਾਤਮਾ ਜੀ ਮੇਰੇ ਵੀ ਘਰ ਵਿੱਚ ਖੁਸ਼ੀਆਂ ਲਿਆਓ, ਮੇਰੀ ਵੀ ਜ਼ਿੰਦਗੀ ਸਫਲ ਕਰੋ ਸੱਚੇ ਪਿਤਾ ਪਰਮੇਸ਼ਵਰ ਜੀ। ਅੱਗਿਓਂ ਭੈਣ ਦੇ ਦੋ ਬੱਚੇ ਵੀ ਜਵਾਨ ਹੋ ਰਹੇ ਸਨ। ਘਰ ਦਾ ਇਹੋ ਜਿਹਾ ਮਾਹੌਲ ਦੇਖ ਕੇ ਬੱਚੇ ਵੀ ਵਿਗੜਨ ਲੱਗ ਜਾਂਦੇ ਨੇ। ਬੱਚੇ ਵੀ ਜਿਵੇਂ ਸੱਸ ਸਹੁਰਾ ਤੂੰ ਤੜਾਕ ਕਰਦੇ, ਲੜਦੇ, ਉਵੇਂ ਹੀ ਬੱਚੇ ਵੀ ਬਣ ਗਏ, ਜਿਵੇਂ ਪਿਓ ਦਾ ਸਲੂਕ ਸੀ। ਉਹ ਭੈਣ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੀ ਗਈ, ਬਹੁਤ ਜ਼ਿਆਦਾ। ਕਈ ਇਹੋ ਜਿਹੀਆਂ ਕਹਿੰਦੇ ਕਿ ਡਿਪਰੈਸ਼ਨ 'ਚ ਜਾਣ ਤੋਂ ਬਾਅਦ ਗਲਤੀ ਹੋ ਗਈ, ਮਨ ਦੁਖੀ ਰਹਿਣ ਲੱਗ ਗਿਆ, ਮਨ ਬੇਚੈਨ ਰਹਿੰਦਾ। ਕਹਿੰਦੇ ਬਹੁਤ ਦੁੱਖਾਂ ਦਾ ਸਾਹਮਣਾ ਕਰਕੇ ਨਾ ਇੱਕ ਦਿਨ ਉਸ ਭੈਣ ਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਪੂਰੀ ਜ਼ਿੰਦਗੀ ਪਰਮਾਤਮਾ ਦੇ ਲੜ ਲਾ ਦੇਵਾਂ ਕਿ ਹੇ ਪਰਮਾਤਮਾ, ਆਹ ਜ਼ਿੰਦਗੀ ਹੁਣ ਮੈਂ ਤੇਰੇ ਨਾਮ ਲਾ ਤੀ ਹੈ, ਭਾਵੇਂ ਹੁਣ ਇਸ ਨੂੰ ਕਿਵੇਂ ਵੀ ਗੁਜ਼ਾਰਨਾ ਹੈ, ਦੁੱਖ 'ਚ ਸੁੱਖ 'ਚ ਜਿਵੇਂ ਵੀ ਕਰਨਾ ਹੈ ਤੁਹਾਡੀ ਮਰਜ਼ੀ। ਹੇ ਪਰਮਾਤਮਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਮੇਰੀ ਕਹਿਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੇ ਉਹਨਾਂ ਦੇ ਬੇੜੇ ਬੰਨੇ ਲਾਏ, ਖੁਸ਼ੀਆਂ ਕੀਤੀਆਂ, ਜ਼ਿੰਦਗੀ ਸਫਲ ਕੀਤੀ। Waheguru ਜੀ ਦਾ ਖਾਲਸਾ, Waheguru ਜੀ ਦੀ ਫਤਿਹ।